ਸਤਿ ਸ੍ਰੀ ਅਕਾਲ ਜੀ, D D S news ਦੇਖ ਰਹੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਪਿੰਡ ਚੀਮਾ ਵਿੱਚ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸਹਿਬਜ਼ਾਦਿਆਂ ਨੂੰ ਦੀ ਸ਼ਹੀਦੀ ਨੂੰ ਸਮਰਪਿਤ ਗੁਰੂ ਕਾ ਲੰਗਰ ਲਗਾਇਆ ਗਿਆ ਜੀ, ਜਿਸ ਵਿੱਚ ਬੁਰਜ ਗੌਰਾ, ਬੁਰਜ ਸੇਢਾ ਅਤੇ ਸਮੂਹ ਨਗਰ ਚੀਮਾ ਵੱਲੋਂ ਸੰਗਤਾਂ ਨੂੰ ਲੰਗਰ ਛਕਾਇਆ ਗਿਆ। ਤੇ ਆਓ ਆਪਾਂ ਸੇਵਾਦਾਰਾਂ ਨਾਲ ਗੱਲਬਾਤ ਕਰਦੇ ਹਾਂ।
ਆਜੋ ਕਰੀਏ ਦੀਦਾਰ ਚੰਨ ਗੁਜਰੀ ਦੇ ਲਾਲ, ਗੁਜਰੀ ਦੇ ਲਾਲ। ਆਜੋ ਕਰੀਏ ਦੀਦਾਰ ਚੰਨ ਗੁਜਰੀ ਦੇ ਲਾਲ, ਗੁਜਰੀ ਦੇ ਲਾਲ।
ਸੰਗਤ ਮਹਿਸੂਸ ਕਰਿਓ, ਦਿਨ ਤੇ ਲੰਘੀ ਜਾਂਦੇ ਆ, ਸਾਲ ਬਾਅਦ ਚੇਤਾ ਆਉਂਦਾ, ਪਰ ਇਦਾਂ ਦਾ ਰਸ ਬਣਾ ਲਿਓ ਜਿਹੜਾ ਸਾਲ ਇੱਕ ਗਵਾਚੇ ਨਹੀਂ। ਤੇ ਬਹੁਤ ਧੰਨਵਾਦ ਸੰਗਤ ਦਾ, ਮੇਰੇ ਖਿਆਲ ਇੰਨੀ ਕੁ ਕਿਰਪਾ ਤੁਸੀਂ ਵਰਤਾਈ ਹੈ ਵੀ ਬਹਿਣ ਨੂੰ ਜਗ੍ਹਾ ਨਹੀਂ ਰਹਿ। ਤੇ ਅੱਜ ਪੂਰੇ ਇਲਾਕੇ ਨੂੰ ਮਾਣ ਵੀ ਹੈ ਕਿ ਇਹ ਪ੍ਰਬੰਧਕ ਜਨਾਂ ਨੇ ਕੀਤਾ ਔਰ ਇਲਾਕੇ ਦਾ ਆਪਣੇ ਦਾ ਥੰਮ ਹੈ ਲੋਹੀਆਂ ਜਿਹੜਾ, ਤੇ ਸਾਰੀ ਸੰਗਤ ਜਿੱਥੋਂ ਜਿੱਥੋਂ ਤੱਕ ਵੀ ਹੁਕਮ ਲਾਇਆ ਸਾਰੇ ਪਹੁੰਚੇ ਹੈ। ਔਰ ਇਸੇ ਤਰ੍ਹਾਂ ਆਪਣੇ ਕੋਲ ਤਿੰਨ ਚਾਰ ਦੀਵਾਨ ਬਾਕੀ ਨੇ ਤੇ ਪੂਰੀ ਆਪਾਂ ਸਬਰ ਸ਼ਹਾਦਤ ਪੂਰਾ ਕਰਨਾ ਹੈ। ਇਸ ਕਰਕੇ ਸਾਧ ਸੰਗਤ ਜੀ ਆਓ, ਮੇਰੇ ਪਾਤਸ਼ਾਹ ਮਹਾਰਾਜ ਤਾਂ ਬੈਠੇ ਹਨ ਪ੍ਰੇਮ ਦੇ ਵਿੱਚ, ਤੇ ਦੋ ਬੰਦੇ ਉੱਥੇ ਆਏ।
ਸਤਿ ਸ੍ਰੀ ਅਕਾਲ ਜੀ, D D S news ਵੇਖ ਰਹੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਪਿੰਡ ਚੀਮਾ ਵਿੱਚ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਮੁੱਖ ਰੱਖਦੇ ਹੋਏ ਬੁਰਜ ਸੇਢਾ ਅਤੇ ਸਮੂਹ ਨਗਰ ਚੀਮਾ ਵੱਲੋਂ ਹਰ ਸਾਲ ਦੀ ਤਰ੍ਹਾਂ ਲੰਗਰ ਲਗਾਇਆ ਜਾ ਰਿਹਾ ਹੈ, ਜਿਸ ਵਿੱਚ ਸੇਵਾਦਾਰ ਲੰਗਰ ਛਕਾ ਰਹੇ ਹਨ ਅਤੇ ਸੰਗਤਾਂ ਲੰਗਰ ਛਕ ਰਹੀਆਂ ਹਨ। ਅਸੀਂ ਅੱਜ ਬਾਬਾ ਜੀ ਬਾਬਾ ਨਿਰਮਲ ਸਿੰਘ ਜੀ ਸਾਡੇ ਨਾਲ ਨੇ। ਅੱਜ ਅਸੀਂ ਬਾਬਾ ਨਿਰਮਲ ਸਿੰਘ ਜੀ ਨਾਲ ਗੱਲਬਾਤ ਕਰਦੇ ਹਾਂ। ਬਾਬਾ ਜੀ, ਲੰਗਰਾਂ ਬਾਰੇ ਤੇ ਬਾਬਾ ਜ਼ੋਰਾਵਰ ਤੇ ਬਾਬਾ ਫਤਿਹ ਸਿੰਘ ਦੀ ਸ਼ਹੀਦੀ ਬਾਰੇ ਜ- ਸੰਗਤਾਂ ਨੂੰ ਚਾਨਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਰਉਪਕਾਰਾਂ ਨੂੰ ਸਿਜਦੇ ਕਰਨ ਦੇ ਵਾਸਤੇ ਜਿੱਥੇ ਸੰਗਤਾਂ ਵੱਡੀ ਗਿਣਤੀ ਦੇ ਵਿੱਚ ਸ੍ਰੀ ਚਮਕੌਰ ਸਾਹਿਬ ਦੀ ਧਰਤੀ ਤੇ ਔਰ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਨਤਮਸਤਕ ਹੋਣ ਜਾਂਦੀਆਂ ਨੇ, ਮਹਾਰਾਜ ਦੇ ਪਰਉਪਕਾਰਾਂ ਨੂੰ ਯਾਦ ਕਰਦੀਆਂ ਨੇ, ਆਪਣੀ ਸ਼ਰਧਾ ਅਕੀਦਤ ਭੇਟ ਕਰਦੀਆਂ ਨੇ। ਇਸੇ ਤਰ੍ਹਾਂ ਇੱਥੇ ਨਹੀਂ, ਆਲ ਵਰਲਡ ਦੇ ਵਿੱਚ ਕਹਿ ਸਕਦੇ ਹਾਂ ਕਿ ਸੰਗਤਾਂ ਵੱਡੇ ਵੱਡੇ ਲੰਗਰ ਲਗਾ ਕੇ ਜਿੱਥੇ ਸਿਮਰਨ ਨਾਲ ਜੁੜਦੀਆਂ ਨੇ, ਸੇਵਾਵਾਂ ਨਾਲ ਜੁੜ ਕੇ ਆਪਣੇ ਜੀਵਨ ਸਫਲ ਬਣਾ ਰਹੀਆਂ ਨੇ। ਅੱਜ ਥਾਂ ਪਰ ਥਾਂ ਤੇ ਵੱਡੇ ਵੱਡੇ ਲੰਗਰ ਲਾਏ ਗਏ ਨੇ। ਗੁਰੂ ਕੇ ਲਾਲਾਂ ਦੀ ਸ਼ਹਾਦਤ ਨੂੰ ਮੁੱਖ ਰੱਖਦਿਆਂ ਹੋਇਆਂ ਕਥਾ ਕੀਰਤਨ ਦੇ ਪ੍ਰਵਾਹ ਚੱਲਦੇ ਨੇ, ਅਖੰਡ ਪਾਠ ਸਾਹਿਬਾਂ ਦੀਆਂ ਲੜੀਆਂ ਚੱਲਦੀਆਂ ਨੇ। ਮਹਾਰਾਜ ਸਾਹਿਬ ਕਿਰਪਾ ਕਰਨ, ਇਸੇ ਤਰ੍ਹਾਂ ਸੰਗਤਾਂ ਨੂੰ ਆਪਣੇ ਦਰ ਘਰ ਦੀਆਂ ਸੇਵਾਵਾਂ ਨਾਲ ਜੋੜ ਕੇ ਰੱਖਣ। ਸੋ ਜਿੱਥੇ ਮਹਾਰਾਜ ਜੀ ਨੇ ਐਡਾ ਮਾਣ ਬਖਸ਼ਿਆ ਹੈ, ਨਗਰ ਚੀਮਾ ਔਰ ਬੁਰਜ ਦੀ ਸੰਗਤ ਵੱਲੋਂ ਮਿਲ ਜੁਲ ਕਰਕੇ ਹਰ ਸਾਲ ਦੀ ਤਰ੍ਹਾਂ ਲੰਗਰ ਦੇ ਰੂਪ ਦੇ ਵਿੱਚ ਸੰਗਤਾਂ ਦੀ ਸੇਵਾ ਕੀਤੀ ਜਾ ਰਹੀ ਹੈ। ਛੋਟੇ ਛੋਟੇ ਬੱਚੇ, ਮਾਤਾਵਾਂ, ਭੈਣਾਂ, ਵੀਰ, ਬਜ਼ੁਰਗ ਰਲ ਮਿਲ ਕਰਕੇ ਪ੍ਰੇਮ ਪਿਆਰ ਦੇ ਨਾਲ ਲੰਗਰ ਤਿਆਰ ਕੀਤੇ ਜਾ ਰਹੇ ਨੇ, ਲੰਗਰ ਵਰਤਾਏ ਜਾ ਰਹੇ ਨੇ, ਸੰਗਤਾਂ ਲੰਗਰ ਛਕ ਰਹੀਆਂ ਨੇ, ਸੇਵਾਵਾਂ ਕਰਕੇ ਸੰਗਤਾਂ ਆਪਣਾ ਜੀਵਨ ਸਫਲ ਬਣਾ ਰਹੀਆਂ ਨੇ। ਇਸੇ ਤਰ੍ਹਾਂ ਨਗਰਾਂ ਦਾ, ਸੰਗਤਾਂ ਦਾ ਆਪਸੀ ਮੇਲ ਜੋਲ, ਪ੍ਰੇਮ ਇਤਫਾਕ ਬਣਿਆ ਰਹੇ, ਮਹਾਰਾਜ ਸਾਹਿਬ ਦੀਆਂ ਬਖਸ਼ਿਸ਼ਾਂ ਦਾ ਮੇਘ ਵਰਸਦਾ ਰਹੇ। ਪੱਤਰਕਾਰ ਸਾਹਿਬ ਨੇ ਗੱਲ ਕੀਤੀ ਹੈ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੀ। ਵੇਖੋ, ਸਾਰਾ ਸੰਸਾਰ ਜਾਣਦਾ ਹੈ ਕਿ ਗੁਰੂ ਕੇ ਲਾਲਾ ਨੇ ਨੀਹਾਂ ਦੇ ਵਿੱਚ ਖੜ੍ਹ ਕੇ ਸ਼ਹਾਦਤ ਦਾ ਜਾਮ ਪੀਤਾ। ਕਾਹਦੇ ਵਾਸਤੇ? ਕੌਮ ਦੇ ਭਲੇ ਦੇ ਵਾਸਤੇ, ਕੌਮ ਦੀ ਚੜ੍ਹਦੀ ਕਲਾ ਦੇ ਵਾਸਤੇ। ਔਰ ਮਾਤਾ ਗੁਜਰੀ ਜੀ ਨੇ ਸ਼ਹਾਦਤ ਦਾ ਜਾਮ ਪੀਤਾ ਕੌਮ ਦੇ ਭਲੇ ਦੇ ਵਾਸਤੇ। ਆਪਣੇ ਬੱਚਿਆਂ ਨੂੰ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਨੂੰ ਬਾਣੀ ਨਾਲ ਜੋੜਿਆ, ਗੁਰ ਇਤਿਹਾਸ ਦੇ ਨਾਲ ਜੋੜਿਆ ਤੇ ਉਹਨਾਂ ਨੇ ਪੂਰਨੇ ਪਾਏ। ਹੈ ਛੋਟੇ ਸੱਤ, ਅੱਠ ਤੇ ਨੌ ਸਾਲ ਦੇ ਬੱਚੇ, ਪਰ ਅਸੀਂ ਬਾਬੇ ਕਹਿ ਕੇ ਯਾਦ ਕਰਦੇ ਹਾਂ, ਕਿਉਂਕਿ ਮਾਤਾ ਗੁਜਰੀ ਨੇ ਬਾਬਿਆਂ ਵਾਲੇ ਗੁਣ ਭਰ ਦਿੱਤੇ ਉਹਨਾਂ ਵਿੱਚ। ਤੇ ਇਹ ਸੁਨੇਹਾ ਵੀ ਹੈ ਸੰਗਤ ਨੂੰ ਕਿ ਅੱਜ ਦੀਆਂ ਮਾਤਾਵਾਂ ਭੈਣਾਂ ਕੋਲ ਸਾਰੇ ਸੁੱਖ ਨੇ, ਸੋਹਣੇ ਘਰ ਨੇ, ਸੋਹਣੇ ਵਸਤਰ ਨੇ ਪਹਿਨਣ ਵਾਸਤੇ, ਹਰ ਤਰ੍ਹਾਂ ਦੀ ਸੁੱਖ ਸਹੂਲਤ ਹੈ। ਆਪਣੇ ਬੱਚਿਆਂ ਨੂੰ ਬਾਣੀ ਬਾਣੇ ਨਾਲ ਜੋੜੋ, ਸਿਮਰਨ ਨਾਲ ਜੋੜੋ, ਸੇਵਾਵਾਂ ਨਾਲ ਜੋੜੋ, ਕਿਉਂਕਿ ਮਾਤਾ ਗੁਜਰੀ ਜੀ ਨੇ ਠੰਡੇ ਬੁਰਜ ਵਿੱਚ ਬਹਿ ਕੇ ਤਸੀਹੇ ਝੱਲਦਿਆਂ ਹੋਇਆਂ ਆਪਣੇ ਬੱਚਿਆਂ ਨੂੰ ਬਾਣੀ ਬਾਣੇ ਨਾਲ ਜੋੜਿਆ, ਵੱਡੇ ਮਰਤਬੇ ਹਾਸਲ ਕੀਤੇ ਨੇ। ਅੱਜ ਉਹਨਾਂ ਦੀ ਯਾਦ ਦੇ ਵਿੱਚ ਆਲ ਵਰਲਡ ਦੇ ਵਿੱਚ, ਕੁੱਲ ਸੰਸਾਰ ਦੇ ਵਿੱਚ ਸੰਗਤਾਂ ਸੇਵਾ ਸਿਮਰਨ ਕਰਕੇ ਸਿਜਦੇ ਕਰਦੀਆਂ ਨੇ, ਸ਼ਰਧਾ ਸਤਿਕਾਰ ਭੇਂਟ ਕਰਦੀਆਂ ਨੇ। ਸੋ ਨਗਰ ਚੀਮਾ ਔਰ ਬੁਰਜ ਦੀ ਸੰਗਤ ਨੇ ਮਿਲ ਕੇ ਵੀ ਉਪਰਾਲਾ ਕੀਤਾ ਹੈ। ਸਤਿਗੁਰੂ ਜੀ ਅੱਗੇ ਵਾਸਤੇ ਵੀ ਇਦਾਂ ਦੇ ਉਪਰਾਲੇ ਬਖਸ਼ਦੇ ਰਹਿਣ, ਸੇਵਾਵਾਂ ਨਾਲ ਜੋੜ ਕੇ ਰੱਖਣ। ਸਾਡੇ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਭਾਈ ਸਰਬਜੀਤ ਸਿੰਘ ਜੀ ਸਾਡੇ ਨਾਲ ਨੇ, ਭਾਈ ਪਾਲ ਸਿੰਘ ਜੀ, ਭਾਈ ਜਗਦੀਪ ਸਿੰਘ ਜੀ, ਤੇ ਮਹਾਰਾਜ ਜੀ ਕਿਰਪਾ ਕਰਨ। ਹੋਰ ਸੰਗਤਾਂ ਆਪਣੀ ਆਪਣੀ ਥਾਂ ਤੇ ਸੇਵਾਵਾਂ ਕਰ ਰਹੀਆਂ ਨੇ, ਸਭ ਨੂੰ ਮਹਾਰਾਜ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਤੇ ਮਹਾਰਾਜ ਦਾ ਕੋਟਾਨ ਕੋਟ ਕਰਕੇ ਸ਼ੁਕਰ ਹੈ ਜਿਨ੍ਹਾਂ ਨੇ ਆਪਣੀ ਸੇਵਾ ਨਾਲ ਜੋੜਿਆ। ਔਰ D D S News channel, Bhai Harbhagwan Singh ji ਪੱਤਰਕਾਰ, ਇਹਨਾਂ ਦਾ ਧੰਨਵਾਦ ਜਿਨ੍ਹਾਂ ਨੇ ਇਹ ਸਾਰੇ ਪ੍ਰੋਗਰਾਮ ਦੀ ਕਵਰੇਜ ਕੀਤੀ ਹੈ ਤੇ ਸੇਵਾ ਸਿਮਰਨ ਕਰਨ ਦਾ ਸੁਨੇਹਾ ਆਲ ਵਰਲਡ ਵਿੱਚ ਇਹਨਾਂ ਨੇ ਪਹੁੰਚਾਉਣਾ ਆਪਣੇ ਮੀਡੀਆ ਦੇ ਰਾਹੀਂ। ਮਹਾਰਾਜ ਇਹਨਾਂ ਨੂੰ ਵੀ ਚੜ੍ਹਦੀ ਕਲਾ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।